ਇੱਥੋਂ ਦੀ ਕਾਲਕਾ ਰੋਡ ਓਵਰ ਬ੍ਰਿਜ ਨੇੜੇ ਮਨਿਆਰੀ ਦੀ ਦੁਕਾਨ ਤੇ ਚੋਰਾਂ ਨੇ ਰਾਤ ਸਮੇਂ ਪਾੜ ਲਾ ਕੇ ਚੋਰੀ ਕੀਤੀ ਹੈ। ਇਸ ਘਟਨਾ ਕਾਰਨ ਨੇੜੇ ਤੇੜੇ ਦੀਆਂ ਦੁਕਾਨਾਂ ਵਿੱਚ ਸਹਿਮ ਦਾ ਮਾਹੌਲ ਹੈ। ਚੋਰਾਂ ਨੇ ਮਨਿਆਰੀ ਦੇ ਸਮਾਨ ਦੇ ਨਾਲ-ਨਾਲ ਗੱਲੇ ਵਿੱਚ ਰੱਖੀ ਪਈ ਨਕਦੀ ਤੇ ਵੀ ਹੱਥ ਸਾਫ਼ ਕੀਤਾ ਹੈ। ਇਸ ਮੌਕੇ ਉਹਨਾਂ ਨੇ ਸੀਸੀਟੀਵੀ ਕੈਮਰੇ ਵੀ ਪੁੱਟੇ ਹਨ। ਦੁਕਾਨਦਾਰ ਦਾ ਕਹਿਣਾ ਹੈ ਕਿ ਚੋਰ ਕਾਹਲੀ ਵਿੱਚ ਦੁਕਾਨ ਵਿੱਚ ਹੀ ਆਪਣਾ ਮੋਬਾਈਲ ਫੋਨ ਭੁੱਲ ਗਏ, ਜਿਸ ਤੇ ਪੁਲਿਸ ਚੋਰਾਂ ਦੀ ਜਲਦ ਪੈੜ ਨੱਪ ਸਕਦੀ ਹੈ।
ਦੀਪਕ ਕੁਮਾਰ ਨਾਮ ਹੈ ਜੀ।
ਅ, ਸਰ, ਕੀ ਘਟਨਾ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਘਟਨਾ ਇਹ ਹੈ ਕਿ ਰਾਤ ਨੂੰ ਅਸੀਂ ਅੱਠ ਵਜੇ ਸ਼ਾਪ ਬੰਦ ਕਰ ਗਏ ਸੀਗੇ ਤੇ ਸਵੇਰੇ ਸ਼ਾਪ ਖੋਲ੍ਹੀ ਸਾਢੇ ਨੌ ਵਜੇ।
ਅੱਛਾ ਜੀ।
ਦੇਖਿਆ ਸਮਾਨ ਸਾਰਾ ਖਿਲਰਿਆ ਸੀਗਾ, ਕੈਮਰੇ ਪੱਟੇ ਹੋਏ ਆ ਸਾਰੇ, ਸਮਾਨ ਸਾਰਾ ਗਾਇਬ ਸੀਗਾ, ਪੈਸੇ ਕੈਸ਼ ਗਾਇਬ ਸੀਗੇ ਸਾਡੇ। ਦੇਖਿਆ ਕੁਛ ਵੀ ਨਹੀਂ ਹੈ। ਫਿਰ ਅਸੀਂ ਦੇਖਿਆ, ਉਹ ਪਿੱਛੇ ਜਾ ਕੇ ਦੇਖਿਆ, ਉੱਪਰੋਂ ਛੱਤ ਪੱਟੀ ਹੋਈ ਸੀਗੀ, ਦਰਵਾਜ਼ਾ ਪੱਟਿਆ ਹੋਇਆ।
ਕੀ ਕੀ ਤੁਹਾਨੂੰ ਲੱਗਦਾ ਵੀ ਮਤਲਬ ਛੱਤ ਤੋਂ ਉੱਪ- ਉੱਪਰੋਂ ਪਾ- ਪਾੜ ਲਾ ਕੇ ਆਈ ਹੈ?
ਹਾਂ, ਉੱਪਰੋਂ ਉੱਪਰੋਂ ਹੀ ਚੋਰ ਆਇਆ ਕੋਈ।
ਅੱਛਾ ਜੀ।
ਤੇ ਚੋਰਾਂ ਕੋਈ ਮੋਬਾਈਲ ਮਿਲ ਗਿਆ ਸਾਨੂੰ ਇੱਥੇ, ਅਸੀਂ ਉਹ ਪੁਲਿਸ ਨੂੰ ਬਰਾਮਦ ਕਰਤਾ। ਪੁਲਿਸ ਨੇ ਜਿਹਦੀ ਫੋਟੋ ਲੱਗੀ ਸੀ, ਉਹਨੂੰ ਸ਼ੱਕੀ ਤੌਰ ਤੇ ਲੈ ਕੇ ਗਿਆ।
ਅੱਛਾ ਜੀ, ਤੇ ਇਸ ਇਸ ਦੁਕਾਨ ਦੇ ਵਿੱਚ ਪਹਿਲਾਂ ਵੀ ਕਦੇ ਕੋਈ ਇਹੋ ਜਿਹੀ ਵਾਰਦਾਤ ਵਾਪਰੀ ਹੈ?
ਨਹੀਂ, ਸਾਡੇ ਤਾਂ ਨਹੀਂ ਹੋਈ, ਬਾਕੀ ਪੜੋਸੀਆਂ ਦੀ ਹੋਈ ਹੈ ਨਾਲ ਦੁਕਾਨਾਂ ਤੇ।
ਅੱਛਾ ਅੱਛਾ, ਨੇੜੇ ਤੇੜੇ ਹੋਰ ਹੋਈ ਹੈ ਜੀ?
ਹਾਂ ਹਾਂ, ਕਾਫੀ ਹੋਈ ਹੈ।
ਅ, ਕਿੰਨੇ ਕਿੰਨੇ ਕੁ ਮ- ਵਾਰੀ ਹੋਈ ਹੈ ਚੋਰੀ ਇੱਥੇ ਨੇੜੇ ਤੇੜੇ ਜੀ?
ਨਾਲ ਦੁਕਾਨ ਤੇ ਛੇ ਪੰਜ ਛੇ ਵਾਰ ਚੋਰੀ ਕਰ ਗਏ ਕਰਿਆਨੇ ਵਾਲੀ ਦੁਕਾਨ ਤੇ, ਹੋਰ ਦੁਕਾਨਾਂ ਵੀ ਚੋਰੀ ਕਰੀ ਉਹਨਾਂ ਨੇ।
ਕੋਈ ਚੋਰ ਮਤਲਬ ਹੱਥ ਨਹੀਂ ਲੱਗਿਆ ਪੁਲਿਸ ਦੇ?
ਹਾਲ ਤਾਂ ਕੋਈ ਆਂਦੇ ਸੀ, ਪਰ ਸ਼ੱਕੀ ਤੌਰ ਤੇ ਚੱਕਦੇ ਸੀ, ਫਿਰ ਛੱਡ ਦਿੰਦੇ ਸੀਗੇ ਵੀ ਕਿ ਹੈ ਵੀ ਨਹੀਂ, ਪ੍ਰੂਫ ਨਹੀਂ ਮਿਲਿਆ ਕਿਸੇ ਦਾ।
ਇੱਥੇ ਤੁ- ਤੁਹਾਡੀ ਦੁਕਾਨ ਤੇ ਤੁਸੀਂ ਮਾੜਾ ਮੋਟਾ ਤਫਤੀਸ਼ ਕੀਤੀ ਹੋਣੀ ਆਪਣੇ ਤੌਰ ਤੋਂ, ਕਿੰਨਾ ਕੁ ਸਮਾਨ ਲੈ ਗਏ ਜੀ?
ਕਰੀਬ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਚੱਕ ਕੇ ਲੈ ਗਏ ਮੇਰਾ।
ਅੱਛਾ, ਕੁਛ ਮਤਲਬ ਕੈਸ਼ ਵੀ ਸੀਗਾ?
ਕੈਸ਼ ਵੀ ਸੀ ਵੀਹ ਪੱਚੀ ਹਜ਼ਾਰ ਰੁਪਇਆ।
ਅੱਛਾ, ਉਹ ਕੈਸ਼ ਵੀ ਲੈ ਗਏ ਨਾਲ?
ਉਹ ਵੀ ਲੈ ਗਏ, ਗੱਲਾ ਸਾਰਾ ਸਾਫ਼ ਸੀਗਾ।
ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੈ?
ਕੈਮਰੇ ਪੱਟ ਕੇ ਲੈ ਗਏ ਸਾਰੇ।
ਅੱਛਾ, ਕੈਮਰੇ ਤੋੜ ਪੱਟ ਕੇ ਲੱਗੇ ਨਾਲ?
ਪੱਟ ਕੇ ਲੈ ਗਏ, ਡੀਵੀਆਰ ਸਭ ਕੁਝ ਨਾਲ ਲੈ ਗਏ ਸੀਗੇ।
ਅੱਛਾ।
ਇਹ ਜਿਹੜੇ ਮਿਲੇ ਹੋਏ ਆ, ਇਹ ਤੁਹਾਨੂੰ ਫਿਰ ਕਿੱਥੋਂ ਮਿਲੇ?
ਇਹ ਹੁਣ ਬਾਅਦ ਮਿਲੇ, ਪਲਾਟ ਹੀ ਮਿਲੇ ਹਨ ਜਾ ਕੇ ਮਿੱਤਲ ਹਸਪੀਟਲ ਦੀ।
ਅੱਛਾ।
ਕਿਸੇ ਨੇ ਕਿਹਾ ਵੀ ਤੁਹਾਡੇ ਕੈਮਰੇ ਉੱਥੇ ਗਿਰੇ ਹੋਏ ਆ।
ਅੱਛਾ ਅੱਛਾ, ਕਿਤੇ ਨੇੜੇ ਅ, ਪਲਾਟ ਖਾਲੀ 'ਚ ਪਏ ਸੀਗੇ, ਉ- ਉੱਥੇ ਗੇਰ ਗਏ?
ਹਾਂ, ਖਾਲੀ ਪਏ ਸੀਗੇ। ਹਾਂ, ਮਿੱਤਲ ਹਸਪਤਾਲ ਖਾਲੀ ਪਿਆ ਹੈ।
ਅੱਛਾ, ਨੇੜੇ ਨੇੜੇ ਹਸ- ਹਸਪਤਾਲ ਉੱਥੇ ਉੱਥੇ ਸਿੱਟ ਗਏ।
ਉੱਥੇ ਗਿਰ ਗਏ, ਬਾਕੀ ਸਮਾਨ ਖਾਲੀ ਗਿਆ।
ਤੇ ਤੁਸੀਂ ਪ- ਮ- ਪੁਲਿਸ ਨੂੰ ਪ- ਕਰਤਾ ਸੂਚਿਤ?
ਹਾਂਜੀ ਹਾਂਜੀ, ਪੁਲਿਸ ਸੂਚਿਤ ਕਰਤਾ।
ਪੁਲਿਸ ਮੌਕੇ ਤੇ ਆਈ ਸੀਗੀ?
ਪੁਲਿਸ ਆਈ ਸੀ, ਐਮਸੀ ਸਾਹਿਬ ਆਏ ਸੀਗੇ।
ਅੱਛਾ ਜੀ।
ਤੇ ਉਹਨਾਂ ਸ਼ੱਕ ਤੌਰ ਤੇ ਜਿਹਦੀ ਫੋਟੋ ਸੀਗੀ ਕੈ ਮੋਬਾਈਲ 'ਚ, ਉਹਨੂੰ ਲੈ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਕਰਦੇ ਹਾਂ ਸਾਡਾ ਸਮਾਨ ਬਰਾਮਦ ਕਰਿਆ ਜੇ, ਸਾਨੂੰ ਜਿਹੜਾ ਨੁਕਸਾਨ ਹੈ ਸਾਨੂੰ ਦਿਵਾਇਆ ਜੇ।
ਨਾ, ਜਿਵੇਂ ਤੁਸੀਂ ਦੱਸਿਆ ਵੀ ਕਈ ਵਾਰ ਇੱਥੇ ਆਮ ਚੋਰੀਆਂ ਹੁੰਦੀਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਪੁਲਿਸ ਨੂੰ?
ਅਸੀਂ ਤਾਂ ਪੁਲਿਸ ਨੂੰ ਇਹ ਕਹਿੰਦੇ ਵੀ ਚੋਰਾਂ ਨਕੇਲ ਕੱਸੀ ਜੇ, ਇੱਥੇ ਲਗਾਤਾਰ ਚੋਰੀਆਂ ਬਹੁਤ ਹੁੰਦੀਆਂ ਫਾਟਕਾਂ ਤਾਂ।
ਤੁਹਾਨੂੰ ਕਿੰਨੀ ਦੇਰ ਹੋ ਗਈ ਮੈਂ ਇੱਥੇ ਦੁਕਾਨ ਕਰਦਿਆਂ ਨੂੰ?
ਇਸ ਦੁਕਾਨ ਨੂੰ ਤਾਂ ਸਾਨੂੰ ਦਸ ਸਾਲ ਡੇਢ ਸਾਲ ਹੋ ਗਿਆ ਤੇ ਮੇਰੇ ਪਿੱਛੇ ਦੁਕਾਨ ਸੀ ਪਹਿਲੇ, ਉੱਥੇ ਪੰਦਰਾਂ ਵੀਹ ਸਾਲ ਤੋਂ ਉੱਥੇ ਬੈਠਾ ਸੀ।
ਮਤਲਬ ਇਹ ਇਸ ਏਰੀਆ ਤੁਸੀਂ ਕਾਫੀ ਦੇਰ ਤੋਂ ਕੰਮ ਕਰ ਰਹੇ ਹੈ।
ਹਾਂਜੀ ਹਾਂਜੀ।
ਤੇ ਤੁਹਾਡੀ ਦੁਕਾਨ ਹੈ ਕਿਹੜੀ ਥਾਂ ਤੇ?
ਇਹ ਹੈ ਪੁਲ ਦੇ ਨੀਚੇ ਰਾਮਗੜੀਆ ਗੁਰਦੁਆਰੇ ਨੇੜੇ, ਕਾਲਕਾ ਰੋਡ ਤੇ।
ਇਹਨੂੰ ਇਹਨੂੰ ਪੁਰਾਣਾ Rajpura ਬੋਲਦੇ ਆ?
ਪੁਰਾਣਾ Rajpura ਬੋਲਦੇ, ਕਾਲਕਾ ਰੋਡ।
ਪਾ- ਕਾਲਕਾ ਰੋਡ, ਪੁਰਾਣਾ ਪੁਰਾਣਾ Rajpura.
ਹਾਂਜੀ ਹਾਂਜੀ
ਇੱਥੇ ਕੋਈ ਬਿਜਲੀ ਬੁਜਲੀ ਦਾ ਇਹੋ ਜਿਹਾ ਪ੍ਰਬੰਧ ਨਹੀਂ ਕੋਈ ਹੈਗਾ ਇੱਥੇ ਲਾਈਟ ਲੂਟ ਦਾ?
ਨਹੀਂ, ਇੱਥੇ ਬੱਤੀਆਂ ਨਹੀਂ ਲੱਗੇ, ਖੰਭੇ ਨੀ ਲੱਗੇ ਹੋਏ ਕੋਈ।
ਅੱਛਾ, ਲ- ਮ- ਲਾਈਟਾਂ ਲੂਟਾਂ ਨਹੀਂ ਰਾਤ ਨੂੰ?
ਨਹੀਂ ਨਹੀਂ, ਲਾਈਟ ਨਹੀਂ ਹੈ ਇੱਥੇ।
ਹਨੇਰਾ ਹੁੰਦਾ ਰਾਤ ਨੂੰ?
ਹਨੇਰਾ ਹੁੰਦਾ। ਇਸ ਸਾਈਡ ਪਿੱਛੇ ਲਾਈਟ ਹੈਗੀ, ਇੱਧਰ ਨਹੀਂ ਹੈ ਕੋਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।